ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਿਨਾਂ ਅੰਡਾ, ਬਿਨਾਂ ਓਵਨ ਦੇ ਫਰੂਟ ਕਸਟਰਡ ਕੇਕ। ਬਹੁਤ ਹੀ ਆਸਾਨੀ ਦੇ ਨਾਲ ਇਹ ਫਰੂਟ ਕਸਟਰਡ ਕੇਕ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿਵੇਂ ਬਣਾ ਕੇ ਤਿਆਰ ਕੀਤਾ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਰੂਟ ਕਸਟਰਡ ਕੇਕ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕੰਮ ਆਪਾਂ ਕੀ ਕਰਨਾ ਹੈ, ਕੇਕ ਬਣਾਉਣ ਦੇ ਲਈ ਜਿਹੜੀ ਕੜਾਹੀ ਹੈ ਇਹਨੂੰ ਪ੍ਰੀ ਹੀਟ ਹੋਣ ਦੇ ਲਈ ਆਪਾਂ ਰੱਖਣਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਰਤਨ ਜਿਹੜਾ ਤੁਹਾਡੀ ਕੜਾਹੀ ਦੇ ਵਿੱਚ ਫਿੱਟ ਹੋ ਜਾਏ, ਤੁਸੀਂ ਉਸੇ ਤਰੀਕੇ ਦਾ ਕੋਈ ਵੀ ਬਰਤਨ ਜਿਹੜਾ ਲੈ ਲੈਣਾ। ਮੇਰੇ ਕੋਲ ਇਹ ਜਿਹੜੀ ਸਟੈਂਡ ਹੁੰਦਾ ਹੈ ਜਿਹਦੇ ਉੱਤੇ ਆਪਾਂ ਕੁੱਕਰ ਕੜਾਹੀ ਰੱਖਣੇ ਆ, ਇਹ ਸਟੈਂਡ ਮੈਂ ਇਹਦੇ ਵਿੱਚ ਰੱਖ ਦਿੱਤਾ ਹੈ ਅਤੇ ਇਹਨੂੰ ਉਲਟਾ ਕਰਕੇ ਰੱਖਿਆ ਅਤੇ ਉੱਪਰੋਂ ਦੀ ਮੈਂ ਚਿਰਮਚੀ ਜਿਹੜੀ ਹੈ ਉਲਟੀ ਕਰਕੇ ਰੱਖ ਦਿੱਤੀ ਹੈ। ਤੁਸੀਂ ਕੋਈ ਵੀ ਥਾਲੀ ਪਲੇਟ ਜਿਹੜੀ ਹੈ ਰੱਖ ਦੇਣੀ ਹੈ ਅਤੇ ਇਹਨੂੰ ਆਪਾਂ ਲੋ ਫਲੇਮ ਦੇ ਉੱਤੇ ਪ੍ਰੀ ਹੀਟ ਹੋਣ ਲਈ ਰੱਖ ਦਿੰਦੇ ਹਾਂ ਜਦੋਂ ਤੱਕ ਕੇਕ ਦਾ ਬੈਟਰ ਸਾਡਾ ਤਿਆਰ ਨਹੀਂ ਹੁੰਦਾ। ਦੂਸਰਾ ਕੰਮ ਆਪਾਂ ਕਰਨਾ ਜਿਹੜਾ ਹੈ, ਇਹ ਕੇਕ ਟੀਨ ਨੂੰ ਆਪਾਂ ਗਰੀਸ ਕਰਨਾ। ਗਰੀਸ ਕਰਕੇ ਇਹਨੂੰ ਆਪਾਂ ਮੈਦੇ ਦੇ ਨਾਲ ਡਸਟ ਕਰ ਦੇਣਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਬਟਰ ਪੇਪਰ ਵੀ ਲਗਾ ਸਕਦੇ ਹੋ। ਦੂਸਰਾ ਕੰਮ ਇਹ ਜ਼ਰੂਰੀ ਕੰਮ ਹੈ, ਇਹ ਫਟਾਫਟ ਇਹ ਕੰਮ ਜਿਹੜੇ ਪਹਿਲੇ ਤਿਆਰ ਕਰਕੇ ਆਪਾਂ ਰੱਖਣੇ ਆ, ਕਿਉਂਕਿ ਜਦੋਂ ਬੈਟਰ ਬਣ ਜਾਂਦਾ ਤਾਂ ਬੈਟਰ ਨੂੰ ਆਪਣਾ ਰੈਸਟ ਕਰਨ ਲਈ ਆਪਾਂ ਨਹੀਂ ਛੱਡਣਾ। ਇਸ ਕਾਰਨ ਇਹ ਦੋਨੋਂ ਕੰਮ ਜਿਹੜੇ ਆ ਪਹਿਲੇ ਕਰਨੇ ਆ। ਕੜਾਹੀ ਨੂੰ ਪ੍ਰੀ ਹੀਟ ਕਰਨਾ ਅਤੇ ਕੇਕ ਟੀਨ ਨੂੰ ਤਿਆਰ ਕਰਨਾ ਪਹਿਲੇ। ਹੁਣ ਇੱਕ ਚਮਚ ਇਹਦੇ ਵਿੱਚ ਮੈਦਾ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਡਸਟ ਕਰ ਲਵਾਂਗੇ ਸਾਰੇ ਕੇਕ ਟੀਨ ਦੇ ਵਿੱਚ। ਇਹਦੇ ਨਾਲ ਕੀ ਹੋਏਗਾ ਕਿ ਜਿਹੜਾ ਕੇਕ ਆਪਾਂ ਬਣਾਵਾਂਗੇ ਚਿਪਕੇਗਾ ਨਹੀਂ ਕੇਕ ਟੀਨ ਦੇ ਨਾਲ। ਅਤੇ ਐਕਸਟਰਾ ਮੈਦਾ ਜਿਹੜਾ ਇਹਨੂੰ ਆਪਾਂ ਕੱਢ ਲੈਣਾ ਅਤੇ ਕੇਕ ਟੀਨ ਜਿਹੜਾ ਇਹ ਵੀ ਸਾਡਾ ਤਿਆਰ ਹੋ ਗਿਆ। ਹੁਣ ਜਿਹੜੇ ਆਪਾਂ ਕੇਕ ਦੇ ਵਿੱਚ ਇੰਗਰੀਡੀਐਂਟ ਪਾਣੇ ਆ ਤਾਂ ਉਹ ਦੇਖ ਲੈਂਦੇ ਹਾਂ। ਇੱਕ ਕੌਲੀ ਭਰ ਕੇ ਮੈਂ ਮੈਦਾ ਲਿਆ ਆ। ਕੌਲੀ ਜਿਹੜੀ ਹੈ ਥੋੜ੍ਹੀ ਵੱਡੇ ਸਾਈਜ਼ ਦੀ ਹੈ ਅਤੇ ਇਸ ਕਾਰਨ ਇੱਕ ਕੌਲੀ ਭਰ ਕੇ ਮੈਂ ਮੈਦਾ ਲਿਆ ਆ। ਜਿੰਨਾ ਮੈਂ ਮੈਦਾ ਲਿਆ ਉਹਦੇ ਨਾਲੋਂ ਇੱਕ ਚਮਚ ਘੱਟ ਮੈਂ ਕਸਟਰਡ ਪਾਊਡਰ ਦਾ ਲਿਆ ਆ। ਤੁਸੀਂ ਦੇਖ ਸਕਦੇ ਹੋ ਕੌਲੀ ਦੇ ਵਿੱਚ ਮੈਂ ਪਾਇਆ ਹੋਇਆ। ਕੌਲੀ ਜਿਹੜੀ ਕਸਟਰਡ ਪਾਊਡਰ ਵਾਲੀ ਛੋਟੀ ਹੈ, ਪਰ ਜਿਹੜੀ ਮੈਦੇ ਵਾਲੀ ਥੋੜ੍ਹੀ ਕੌਲੀ ਵੱਡੀ ਮੈਂ ਲਈ ਹੋਈ ਹੈ। ਕਸਟਰਡ ਪਾਊਡਰ ਅਤੇ ਮੈਦੇ ਦੀ ਕੁਆਂਟੀ ਕੁਆਂਟਿਟੀ ਤੁਸੀਂ ਵੱਧ ਘੱਟ ਕਰ ਸਕਦੇ ਹੋ। ਇੱਥੇ ਇੱਕ ਚੌਥਾਈ ਕੌਲੀ ਮੈਂ ਚੀਨੀ ਲਈ ਹੈ। ਇੱਕ ਚੌਥਾਈ ਕੌਲੀ ਦੇ ਵਿੱਚ ਚਾਰ ਚਮਚ ਜਿਹੜੀ ਹੈ ਚੀਨੀ ਹੈ ਵੱਡੇ ਵਾਲੇ, ਅਤੇ ਜਿੰਨਾ ਮੈਂ ਚੀਨੀ ਲਈ ਉਨਾ ਹੀ ਮੈਂ ਤੇਲ ਲਿਆ ਆ ਅਤੇ ਦਹੀਂ ਲਿਆ। ਦਹੀਂ ਜਿਹੜਾ ਇਹ ਮੈਂ ਤਿੰਨ ਚਮਚ ਪਾਵਾਂਗੀ। ਅਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਵੀ ਆਪਾਂ ਕਰਨਾ ਕੀ ਹੈ। ਆਪਾਂ ਲਵਾਂਗੇ ਗ੍ਰਾਈਂਡਰ ਜਾਰ ਅਤੇ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ ਚੀਨੀ, ਕਿਉਂਕਿ ਆਪਾਂ ਸਾਬਤ ਚੀਨੀ ਲਈ ਹੈ, ਪੀਸੀ ਹੋਈ ਚੀਨੀ ਨਹੀਂ ਲਈ ਹੈ। ਜੇਕਰ ਤੁਸੀਂ ਪੀਸੀ ਹੋਈ ਚੀਨੀ ਲੈ ਰਹੇ ਹੋ ਤਾਂ ਫਿਰ ਇਹ ਪ੍ਰੋਸੈਸ ਤੁਸੀਂ ਨਹੀਂ ਕਰਨਾ। ਹੁਣ ਇਹ ਗ੍ਰਾਈਂਡਰ ਜਾਰ ਦੇ ਵਿੱਚ ਮੈਂ ਤੇਲ ਪਾ ਦਿੱਤਾ ਹੈ, ਚੀਨੀ ਪਾ ਦਿੱਤੀ ਹੈ, ਨਾਲ ਹੀ ਪਾਵਾਂਗੇ ਤਿੰਨ ਚਮਚ ਦਹੀਂ ਦੇ। ਦਹੀਂ ਜਿਹੜਾ ਖੱਟਾ ਨਹੀਂ ਹੋਣਾ ਚਾਹੀਦਾ, ਫਰੈਸ਼ ਦਹੀਂ ਤੁਸੀਂ ਲੈਣਾ ਹੈ। ਤਿੰਨ ਚਮਚ ਦਹੀਂ ਪਾ ਤੇ ਔਰ ਜਿੰਨਾ ਆਪਾਂ ਤੇਲ ਪਾਇਆ ਉਨਾ ਹੀ ਆਪਾਂ ਪਾਣੀ ਪਾਉਣਾ। ਪਾਣੀ ਦੀ ਜਗ੍ਹਾ ਤੁਸੀਂ ਦੁੱਧ ਵੀ ਪਾ ਸਕਦੇ ਹੋ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਗ੍ਰਾਈਂਡ ਕਰਨੀਆਂ, ਇੱਕਦਮ ਇਹਦਾ ਪੇਸਟ ਬਣਾਉਣਾ ਜਦੋਂ ਤੱਕ ਚੀਨੀ ਘੁਲ ਨਹੀਂ ਜਾਂਦੀ ਉਦੋਂ ਤੱਕ। ਜੇਕਰ ਤੁਸੀਂ ਘੁਲੀ ਹੋਈ ਚੀਨੀ ਲੈ ਰਹੇ ਹੋ ਤਾਂ ਫਿਰ ਤੁਸੀਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਪੇਸਟ ਬਣ ਗਿਆ। ਬਹੁਤ ਹੀ ਸੌਖਾ ਪ੍ਰੋਸੈਸ ਹੈ, ਬਹੁਤ ਹੀ ਸੌਖਾ ਤਰੀਕਾ ਹੈ ਇਹ ਕੇਕ ਬਣਾਉਣ ਦਾ। ਸਾਰੀਆਂ ਚੀਜ਼ਾਂ ਇੱਕਦਮ ਪੇਸਟ ਬਣ ਕੇ ਤਿਆਰ ਹੋ ਗਈਆਂ ਔਰ ਮਿਕਸ ਹੋ ਗਈਆਂ ਬਹੁਤ ਵਧੀਆ ਤਰੀਕੇ ਦੇ ਨਾਲ।
ਹੁਣ ਆਪਾਂ ਇੱਕ ਬਾਉਲ ਲਵਾਂਗੇ ਜਿਹਦੇ ਵਿੱਚ ਇਹ ਬੈਟਰ ਬਣਾ ਕੇ ਤਿਆਰ ਕਰਨਾ। ਇਹਦੇ ਉੱਤੇ ਰੱਖਾਂਗੇ ਇੱਕ ਛਾਨਣੀ, ਛਾਨਣੀ ਦੇ ਵਿੱਚ ਪਾਵਾਂਗੇ Maida. ਮੈਦੇ ਨੂੰ ਆਪਾਂ ਛਾਣ ਕੇ ਲੈਣਾ। ਛਾਨਣ ਨਾਲ ਕੀ ਹੁੰਦਾ ਕਿ ਇਹਦੇ ਵਿੱਚ ਏਅਰ ਭਰ ਜਾਂਦੀ ਹੈ ਔਰ ਕੇਕ ਜਿਹੜਾ ਫੁੱਲਿਆ ਫੁੱਲਿਆ ਬਣ ਕੇ ਤਿਆਰ ਹੁੰਦਾ। ਮੈਦੇ ਨੂੰ ਆਪਾਂ ਛਾਨਾਂਗੇ ਤੇ ਉੱਪਰ ਪਾ ਦਾਂਗੇ ਇਹਦੇ Custard powder. ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਸੁੱਕੀਆਂ ਵਾਲੀਆਂ ਲੈਣੀਆਂ, ਛਾਣ ਕੇ ਲੈਣੀਆਂ। ਕਸਟਰਡ ਪਾਊਡਰ ਜਿਹੜਾ ਆ ਮੈਂ ਵਨੀਲਾ ਫਲੇਵਰ ਦਾ ਲਿਆ ਆ, ਤੁਸੀਂ ਕਿਸੇ ਵੀ ਫਲੇਵਰ ਦਾ Custard powder ਜਿਹੜਾ ਲੈ ਸਕਦੇ ਹੋ, ਮਾਰਕੀਟ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ। ਇੱਕ ਚੌਥਾਈ ਚਮਚ ਪਾਇਆ ਇੱਥੇ ਮੈਂ ਬੇਕਿੰਗ ਸੋਡਾ। ਬੇਕਿੰਗ ਸੋਡਾ ਜਿਹੜਾ ਜ਼ਿਆਦਾ ਨਹੀਂ ਪਾਣਾ, ਔਰ ਅੱਧਾ ਚਮਚ ਪਾਵਾਂਗੇ ਬੇਕਿੰਗ ਪਾਊਡਰ ਦਾ। ਜੇਕਰ ਤੁਸੀਂ ਮੈਦੇ ਦੀ ਕੁਆਂਟੀਟੀ ਡਬਲ ਕਰ ਰਹੇ ਹੋ ਤਾਂ ਫਿਰ ਤੁਸੀਂ ਇੱਕ ਚਮਚ ਬੇਕਿੰਗ ਪਾਊਡਰ ਔਰ ਅੱਧਾ ਚਮਚ ਬੇਕਿੰਗ ਸੋਡਾ ਪਾਣਾ। ਕਸਟਰਡ ਪਾਊਡਰ ਅਲੱਗ-ਅਲੱਗ ਫਲੇਵਰ ਦੇ ਮਾਰਕੀਟ ਵਿੱਚ ਆਉਂਦੇ ਆ, ਫਿਰ ਤੁਸੀਂ ਜਿਸ ਫਲੇਵਰ ਦਾ ਕਸਟਰਡ ਪਾਊਡਰ ਲਾਓਗੇ ਉਸੇ ਫਲੇਵਰ ਦਾ ਤੁਹਾਡਾ ਕੇਕ ਬਣ ਕੇ ਤਿਆਰ ਹੋਏਗਾ। ਸਾਰੀਆਂ ਚੀਜ਼ਾਂ ਸੁੱਕੀਆਂ ਜਿਹੜੀਆਂ ਮੈਂ ਚੰਗੀ ਤਰ੍ਹਾਂ ਦੇ ਨਾਲ ਛਾਣ ਲਈਆਂ। ਹੁਣ ਇਹ ਛਾਣੀ ਹੋਈਆਂ ਚੀਜ਼ਾਂ ਜਿਹੜੀਆਂ ਇਹਨੂੰ ਆਪਾਂ ਪਹਿਲੇ ਚਮਚ ਦੇ ਨਾਲ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿ ਹਰ ਇੱਕ ਚੀਜ਼ ਜਿਹੜੀ ਆਪਸ ਦੇ ਵਿੱਚ ਮਿਕਸ ਹੋ ਜੇ। ਇਹ ਕੇਕ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਔਰ ਫਟਾਫਟ ਬਣ ਵੀ ਜਾਂਦਾ ਘਰ ਦੇ ਵਿੱਚ ਹੀ ਆਸਾਨੀ ਦੇ ਨਾਲ। ਸਾਰੀਆਂ ਸੁੱਕੀਆਂ ਚੀਜ਼ਾਂ ਮਿਕਸ ਹੋ ਗਈਆਂ। ਹੁਣ ਆਪਾਂ ਜਿਹੜਾ ਪੇਸਟ ਬਣਾ ਕੇ ਰੱਖਿਆ ਚੀਨੀ, ਦਹੀਂ, ਤੇਲ ਦਾ, ਪਾਣੀ ਦਾ, ਇਹ ਆਪਾਂ ਇਹਦੇ ਵਿੱਚ ਪਾ ਦੇਣਾ ਔਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ। ਆਪਾਂ ਇੱਕੋ ਡਾਇਰੈਕਸ਼ਨ ਦੇ ਵਿੱਚ ਇਹਨੂੰ ਮਿਕਸ ਕਰਨਾ ਹੈ, ਅਲੱਗ-ਅਲੱਗ ਡਾਇਰੈਕਸ਼ਨ ਦੇ ਵਿੱਚ ਇਹਨੂੰ ਮਿਕਸ ਨਹੀਂ ਕਰਨਾ, ਕਿਉਂਕਿ ਆਪਾਂ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਜਿਹੜਾ ਪਹਿਲੇ ਹੀ ਪਾ ਦਿੱਤਾ ਹੋਇਆ, ਇਸ ਕਾਰਨ ਹਲਕੇ ਹੱਥ ਦੇ ਨਾਲ ਇਹਨੂੰ ਆਪਾਂ ਮਿਕਸ ਕਰਨਾ। ਜੇਕਰ ਤੁਹਾਨੂੰ ਲੱਗੇ ਬੈਟਰ ਜਿਹੜਾ ਗਾੜਾ ਹੈ ਤੇ ਫਿਰ ਤੁਸੀਂ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਜਾਂ ਪਾਣੀ ਹੋਰ ਪਾ ਲੈਣਾ। ਪਰ ਇਹ ਜਿਹੜਾ ਕੇਕ ਮੈਂ ਫਰੂਟ ਕਸਟਰਡ ਕੇਕ ਜਿਹੜਾ ਬਣਾ ਰਹੀ ਹਾਂ, ਤੇ ਜਿਹੜਾ ਫਰੂਟ ਕਸਟਰਡ ਕੇਕ ਦਾ ਬੈਟਰ ਹੁੰਦਾ ਥੋੜ੍ਹਾ ਜਿਹਾ ਗਾੜਾ ਰੱਖਣਾ ਹੁੰਦਾ। ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਆਪਾਂ ਟੂਟੀ ਫਰੂਟੀ ਇਹਦੇ ਵਿੱਚ ਪਾਣੀ ਹੈ ਉਹ ਨੀਚੇ ਜਾ ਕੇ ਨਹੀਂ ਬੈ ਬੈਠਦੀ ਹੈ। ਇਹ ਬਹੁਤ ਜ਼ਰੂਰੀ ਸਟੈਪ ਹੈ। ਤੁਸੀਂ ਦੇਖ ਸਕਦੇ ਹੋ ਕਸਟਰਡ ਜਿਹੜਾ ਕੇਕ ਦਾ ਬੈਟਰ ਆਪਾਂ ਬਣਾਇਆ ਕਿੰਨਾ ਜ਼ਿਆਦਾ ਗਾੜਾ ਹੈ, ਇੱਕਦਮ ਰਿਬਨ ਦੀ ਤਰ੍ਹਾਂ ਡਿੱਗ ਰਿਹਾ ਨੀਚੇ। ਬਸ ਇਸੇ ਤਰ੍ਹਾਂ ਦਾ ਬੈਟਰ ਜਿਹੜਾ ਸਾਨੂੰ ਚਾਹੀਦਾ। ਇਹ ਬੈਟਰ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖਣੇ ਆ। ਔਰ ਇੱਥੇ ਇੱਕ ਬਾਉਲ ਦੇ ਵਿੱਚ ਮੈਂ ਇੱਕ ਚਮਚ ਜਿਹੜਾ Maida ਲਿਆ ਹੋਇਆ ਤੇ ਇਹਦੇ ਵਿੱਚ ਪਾਵਾਂਗੇ ਦੋ ਚਮਚ ਟੂਟੀ ਫਰੂਟੀ ਦੇ। ਟੂਟੀ ਫਰੂਟੀ ਪਾ ਕੇ ਇਹਨੂੰ ਮੈਦੇ ਦੇ ਵਿੱਚ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਇਸ ਤਰੀਕੇ ਦੇ ਨਾਲ ਵੀ ਜਿਹੜੀ ਟੂਟੀ ਫਰੂਟੀ ਹੈ ਨੀਚੇ ਜਾ ਕੇ ਨਹੀਂ ਬੈਠੇਗੀ ਔਰ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਰਹੇਗੀ ਔਰ ਕੇਕ ਦੇ ਕੋਨੇ-ਕੋਨੇ ਤੇ ਦਿਖੇਗੀ ਤੁਹਾਨੂੰ ਖਾਣ ਦੇ ਵਿੱਚ ਜਦੋਂ ਤੁਸੀਂ ਖਾਓਗੇ।
ਔਰ ਕਟਿੰਗ ਕਰਨ ਦੇ ਵਿੱਚ ਵੀ ਇਹ ਜਿਹੜੀ ਟੂਟੀ ਫਰੂਟੀ ਹੈ ਆਪਣੇ ਆਪ ਦਿਖਦੀ ਹੈ, ਜੇਕਰ ਇਸ ਤਰੀਕੇ ਦੇ ਨਾਲ ਪਾਈ ਹੋਏ ਤਾਂ। ਹੁਣ Maida ਜਿਹੜਾ ਨੀਚੇ ਰਹਿਣ ਦੇਵਾਂਗੇ ਆਪਾਂ ਬੈਠਾ ਹੋਇਆ, ਤੇ ਜਿਹੜੀ ਟੂਟੀ ਫਰੂਟੀ ਹੈ ਇਹਨੂੰ ਆਪਾਂ ਉੱਪਰ ਉੱਪਰੋਂ ਚੁੱਕ ਲਵਾਂਗੇ ਤੇ ਕੇਕ ਦੇ ਬੈਟਰ ਦੇ ਵਿੱਚ ਪਾ ਕੇ ਹਲਕੇ ਹੱਥ ਨਾਲ ਇਹਨੂੰ ਕੱਟ ਐਂਡ ਫੋਲਡ ਮੈਥਡ ਜਿਹੜਾ ਹੁੰਦਾ ਉਹਦੇ ਨਾਲ ਮਿਕਸ ਕਰਨਾ। ਕੁਛ ਇਸ ਤਰ੍ਹਾਂ ਦੇ ਨਾਲ ਵੀਡੀਓ ਵਿੱਚ ਦੇਖ ਸਕਦੇ ਹੋ। ਹਲਕੇ ਹੱਥ ਦੇ ਨਾਲ ਇਹਨੂੰ ਮਿਕਸ ਕਰਨਾ, ਇੱਕਦਮ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮਿਕਸ ਨਹੀਂ ਕਰਨਾ। ਇੰਨਾ ਮਿਕਸ ਕਰਨਾ ਕਿ ਹਰ ਬੈਟ ਪੂਰੇ ਬੈਟਰ ਦੇ ਵਿੱਚ ਟੂਟੀ ਫਰੂਟੀ ਜਿਹੜੀ ਹੈ ਮਿਕਸ ਹੋ ਜਾਏ। ਬਸ ਇਸ ਤਰੀਕੇ ਦੇ ਨਾਲ ਟੂਟੀ ਫਰੂਟੀ ਜਿਹੜੀ ਹੈ ਮਿਕਸ ਹੋ ਗਈ ਹੈ। ਬਸ ਇਸ ਤੋਂ ਜ਼ਿਆਦਾ ਇਹਨੂੰ ਆਪਾਂ ਮਿਕਸ ਨਹੀਂ ਕਰਾਂਗੇ। ਹੁਣ ਆਪਾਂ ਇਹ ਬੈਟਰ ਪਾਵਾਂਗੇ ਕੇਕ ਟੀਨ ਦੇ ਵਿੱਚ। ਤੁਹਾਡੇ ਕੋਲ ਕੇਕ ਟੀਨ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡੂੰਘਾ ਘਰ ਦੇ ਵਿੱਚ ਪਿਆ ਹੁੰਦਾ, ਤੁਸੀਂ ਉਹ ਲੈ ਸਕਦੇ ਹੋ। ਬੈਟਰ ਦੀ ਥਿਕਨੈਸ ਦੇਖੋ ਤੁਸੀਂ। ਸਾਰਾ ਬੈਟਰ ਚੰਗੀ ਤਰ੍ਹਾਂ ਦੇ ਨਾਲ ਆਪਾਂ ਕੇਕ ਟੀਨ ਦੇ ਵਿੱਚ ਪਾ ਦੇਣਾ। ਹੁਣ ਆਪਾਂ ਕੇਕ ਟੀਨ ਨੂੰ ਟੈਪ ਟੈਪ ਕਰਨਾ ਤਾਂ ਕਿ ਸਾਰਾ ਬੈਟਰ ਜਿਹੜਾ ਇਕੁਅਲ ਚਾਰੋਂ ਤਰਫ ਜਿਹੜਾ ਸਾਰੇ ਪਾਸੇ ਕੇਕ ਟੀਨ ਦੇ ਵਿੱਚ ਫੈਲ ਜਾਵੇ। ਉੱਤੋਂ ਦੀ ਗਾਰਨਿਸ਼ ਕਰਾਂਗੇ ਆਪਾਂ ਟੂਟੀ ਫਰੂਟੀ ਦੇ ਨਾਲ। ਤੁਸੀਂ ਟੂਟੀ ਫਰੂਟੀ ਨਹੀਂ ਪਾਣਾ ਚਾਹੁੰਦੇ ਤਾਂ ਫਿਰ ਤੁਸੀਂ ਇੱਥੇ ਡਰਾਈ ਫਰੂਟ ਵੀ ਪਾ ਸਕਦੇ ਹੋ। ਤੇ ਚਲਿਏ ਹੁਣ ਇਹਨੂੰ ਆਪਾਂ ਬੇਕ ਕਰਨ ਲਈ ਰੱਖਣੇ ਆ ਕੜਾਈ ਵਿੱਚ। ਕੜਾਈ ਜਿਹੜੀ ਹੈ ਪ੍ਰੀ ਹੀਟ ਹੋ ਰਹੀ ਹੈ ਸਾਡੀ, ਤੇ ਗੈਸ ਦੀ ਫਲੇਮ ਜਿਹੜੀ ਹੈ ਲੋ ਤੇ ਰੱਖੀ ਹੋਈ ਹੈ ਮੈਂ ਔਨ। ਹੁਣ ਇਹਨੂੰ ਰੱਖ ਕੇ ਢੱਕ ਦੇਵਾਂਗੇ ਪੰਤਾਲੀ ਮਿੰਟ ਦੇ ਲਈ। ਪੰਤਾਲੀ ਮਿੰਟ ਦੇ ਵਿੱਚ ਤੁਸੀਂ ਇੱਕ ਵਾਰ ਇਹਨੂੰ ਚੈੱਕ ਕਰਕੇ ਦੇਖ ਸਕਦੇ ਹੋ ਕਿ ਇਹ ਸੈਂਟਰ ਦੇ ਵਿੱਚੋਂ ਫੁੱਲ ਰਿਹਾ ਜਾਂ ਨਹੀਂ ਫੁੱਲ ਰਿਹਾ। ਤੀਹ ਮਿੰਟ ਤੁਸੀਂ ਮੀਡੀਅਮ ਫਲੇਮ ਤੇ ਰੱਖਣਾ ਔਰ ਪੰਦਰਾਂ ਮਿੰਟ ਤੁਸੀਂ ਬਿਲਕੁਲ ਲੋ ਫਲੇਮ ਦੇ ਉੱਤੇ ਪਕਾਉਣਾ ਇਹਨੂੰ। ਤੇ ਕੇਕ ਸਾਡਾ ਜਿਹੜਾ ਹੈ ਪੰਤਾਲੀ ਮਿੰਟ ਹੋ ਗਿਆ ਪਕਾਉਂਦੇ ਹੋਏ, ਤੇ ਦੇਖੋ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੀਹ ਮਿੰਟ ਮੀਡੀਅਮ ਫਲੇਮ ਦੇ ਉੱਤੇ ਔਰ ਪੰਦਰਾਂ ਮਿੰਟ ਜਿਹੜਾ ਹੈ ਲੋ ਫਲੇਮ ਦੇ ਉੱਤੇ ਪਕਾਉਣ ਲਈ ਮੈਂ ਇਸ ਕਾਰਨ ਕਿਹਾ, ਮੀਡੀਅਮ ਫਲੇਮ ਤੇ ਜਦੋਂ ਆਪਾਂ ਪਕਾਉਂਦੇ ਹਾਂ ਤੇ ਫਿਰ ਇਹ ਸੈਂਟਰ ਦੇ ਵਿੱਚੋਂ ਦੱਬ ਜਾਂਦਾ। ਔਰ ਜੇਕਰ ਆਪਾਂ ਥੋੜ੍ਹੀ ਜਿਹੀ ਪੰਦਰਾਂ ਮਿੰਟ ਨੂੰ ਲੋ ਫਲੇਮ ਤੇ ਪਕਾਵਾਂਗੇ ਤਾਂ ਫਿਰ ਇਹ ਸੈਂਟਰ 'ਚੋਂ ਦੱਬੇਗਾ ਨਹੀਂ। ਜਿੱਦਾਂ ਮੈਂ ਬਣਾਇਆ ਸੇਮ ਇਸੇ ਤਰੀਕੇ ਦਾ ਕੇਕ ਬਣ ਕੇ ਤਿਆਰ ਹੋਏਗਾ। ਇਹਨੂੰ ਆਪਾਂ ਕੱਢ ਕੇ ਠੰਡਾ ਕਰ ਲਿਆ। ਠੰਡਾ ਕਰਕੇ ਹੁਣ ਇਹਨੂੰ ਆਪਾਂ ਪਲੇਟ ਵਿੱਚ ਵਿੱਚ ਕੱਢ ਲਵਾਂਗੇ। ਪਲੇਟ ਵਿੱਚ ਇਹ ਕੇਕ ਕੱਢ ਕੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੀ। ਬਹੁਤ ਜ਼ਿਆਦਾ ਸਪੰਜੀ ਕੇਕ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਕੇਕ। ਤੁਸੀਂ ਵੀ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਕੇਕ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਟੇਸਟੀ ਵੀ ਇਹ ਕੇਕ ਬਣ ਕੇ ਤਿਆਰ ਹੁੰਦਾ, ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਟੀ ਟਾਈਮ ਸਨੈਕ ਤੇ ਤੁਸੀਂ ਇਹ ਕੇਕ ਜਿਹੜਾ ਹੈ ਇੰਜੋਏ ਕਰ ਸਕਦੇ ਹੋ। ਚਾਕੂ ਦੇ ਨਾਲ ਮੈਂ ਤੁਹਾਨੂੰ ਇਹ ਕੇਕ ਜਿਹੜਾ ਕੱਟ ਕੇ ਦਿਖਾ ਰਹੀ ਹਾਂ, ਕਿੰਨਾ ਜ਼ਿਆਦਾ ਅੰਦਰੋਂ ਸਪੰਜੀ ਬਣ ਕੇ ਤਿਆਰ ਹੋਇਆ। ਕੇਕ ਦੇ ਵਿੱਚ ਬਹੁਤ ਵਧੀਆ ਜਾਲੀ ਜਿਹੜੀ ਹੈ ਬਣੀ ਹੋਈ ਹੈ। ਮੈਂ ਪਹਿਲੇ ਵੀ ਤੁਹਾਡੇ ਨਾਲ ਕੇਕ ਦੀ ਰੈਸਪੀ ਸ਼ੇਅਰ ਕੀਤੀ ਹੋਈ ਹੈ, ਉਹ ਚਾਕਲੇਟ ਕੇਕ ਮੈਂ ਬਣਾ ਕੇ ਤਿਆਰ ਕੀਤਾ ਸੀ। ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੇਗਾ, ਤੁਸੀਂ ਉਹਨੂੰ ਦੇਖ ਕੇ ਉੱਦਾਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਆ ਦੇਖੋ ਕਿੰਨਾ ਵਧੀਆ ਕੇਕ ਬਣਿਆ ਹੋਇਆ, ਜਾਲੀ ਦੇਖੋ ਕਿੰਨੀ ਵਧੀਆ ਬਣੀ ਹੋਈ ਹੈ ਕੇਕ ਦੇ ਵਿੱਚ। ਔਰ ਸਪੰਜ ਦੇਖੋ, ਜਿੱਦਾਂ ਮੈਂ ਦਬਾ ਰਹੀ ਹਾਂ ਫਿਰ ਵਾਪਸ ਮੁੜ ਉੱਦਾਂ ਹੀ ਹੋ ਰਿਹਾ ਹੈ।
ਤੇ ਮੇਰੀ ਕੇਕ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਟੂਟੀ ਫਰੂਟੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਨੀਚੇ ਨਹੀਂ ਬੈਠੀ ਹੈ, ਸਾਈਡਾਂ ਦੇ ਵਿੱਚ ਦਿਖ ਰਹੀ ਹੈ। ਬਹੁਤ ਵਧੀਆ ਕੇਕ ਇਹ ਬਣ ਕੇ ਤਿਆਰ ਹੋਇਆ। ਤੇ ਮਿਲਦੇ ਹਾਂ ਇਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।